ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੱਕ ਕਿਸੇ ਬੰਦੇ ਨੂੰ ਇੰਨਾ ਖੁਸ਼ ਨਹੀਂ ਹੋਇਆ ਮੈਂ ਨਾ ਬਾਈ ਸੁਖਵਿੰਦਰ ਸਿੰਘ ਪੀਪੀ ਆ ਮੈਨੂੰ ਹੁਣ ਕਿੰਨੇ ਨੇ ਦੱਸਿਆ ਭਰਾ ਦਾ ਫੋਨ ਆਇਆ ਸੀ ਉਹਨੇ ਜਿਹੜਾ ਜੱਟ ਨੇ ਸਵਾਦ ਲਿਆ ਤਾਂ ਆਪਣਾ ਸੁਖਵਿੰਦਰ ਸਿੰਘ ਪੀਪੀ ਵਾਕੇ ਯਾਰ ਪਤਾ ਲੱਗ ਗਿਆ ਬਾਈ ਬਈ ਤੂੰ ਅਸਲੀ ਜੱਟ ਐ ਉਹ ਇੰਨਾ ਚਾਹਣਾ ਹੋਇਆ ਤੀ ਨਾ ਆ ਕਿਹੜਾ ਡਾਕਟਰ ਗੁਰਿੰਦਰ ਰੰਗਰੇਟਾ ਤੋਂ ਹੈ ਨਹੀਂ ਰੰਗਰੇਟਾ ਤਾਂ ਬਹੁਤ ਵੱਡੇ ਮੱਝ ਵੀ ਸਿੱਖਾਂ ਨੂੰ ਕਿਹਾ ਜਾਂਦਾ ਜਥੇਦਾਰਾਂ ਨੂੰ ਤੇ ਹੁਣ ਇੰਨਾ ਕੁੱਤਾ ਹਰਾਮ ਦਾ ਉਹ ਪਹਿਲਾਂ ਜੱਟਾਂ ਵਿਆਂ ਦੀਆਂ ਪੈਣਾ ਮਰੇ ਮਾੜਾ ਬੋਲਿਆ ਤੇ ਉੱਥੇ ਕੱਠ ਹੋਇਆ ਚਲੋ ਉਹ ਪੁਲਿਸ ਨੇ ਠੰਡੇ ਵਾਸਤੇ ਪਾਤੀ ਕੰਮ ਇਹਦਾ ਹੁਣ ਮੂੰਹ ਪੈ ਗਿਆ ਤੇ ਇਹਦੇ ਮੂੰਹ ਨੂੰ ਖੂਨ ਲੱਗ ਗਿਆ ਤੀ ਏ ਭਾਨੇ ਸਿੱਧੂ ਬਾਰੇ ਆਹ ਡਾਕਟਰ ਸੁਖਵਿੰਦਰ ਸਿੰਘ ਪੀਪੀ ਨੂੰ ਜਿਹੜੇ ਇਹਨੂੰ ਲਿਖੀ ਜਾਂਦੇ ਨੇ ਜੈ ਭੀਮ ਜੈ ਭਾਰਤ ਡਾਕਟਰ ਗੁਰਿੰਦਰ ਰਣੇਟਾ ਜਿੰਦਾਬਾਦ ਮੈਂ ਤੁਹਾਨੂੰ ਪੁੱਛਦਾ ਬਾਈ ਅਸੀਂ ਸਾਰਾ ਸਤਿਕਾਰ ਕਰਦੇ ਆਂ ਕਿਸੇ ਦੀ ਸੁਖਵਿੰਦਰ ਸਿੰਘ ਪੀਪੀ ਨੂੰ ਕਹਿੰਦਾ ਕਹਿੰਦਾ ਤੇਰੀ ਧੀ ਦਾ ਖਸਮ ਭਾਨਾ ਸਿੱਧੂ ਉਹ ਤੇ ਪਰਚਾ ਪੈ ਰਿਆ ਕਹਿੰਦਾ ਹੋਰ ਬਾਈ ਤੁਸੀਂ ਸੋਚੋ ਤੁਹਾਡੀ ਧੀ ਭੈਣ ਨੂੰ ਤੁਹਾਡੇ ਜਾਤ ਦੇ ਤੁਹਾਡੇ ਕਿਸੇ ਵੀ ਧਰਮ ਦੇ ਕਿਸੇ ਜਾਤ ਦੇ ਨੂੰ ਕੋਈ ਬੰਦਾ ਤੁਹਾਡੀ ਧੀ ਪੈਣ ਬਾਰੇ ਕਹੇ ਕੀ ਮਹਿਸੂਸ ਹੋਊਗਾ ਸਿਕੰਦਰ ਸਿੰਘ ਪੀਪੀ ਸਵਾਦ ਲਿਆਤਾ ਪੈਣ ਮੰ ਐਂਡ ਕਰਤਾ ਬੰਦਾ ਅੱਜ ਉਹਦੀ ਰੈਸ਼ਟ ਪੈਗੀ 153 ਇਹਦਾ ਪਰਚਾ ਉਹਦੇ ਕਰ ਦਿੱਤਾ ਤੇ ਸਵੇਰੇ ਉਹਨੂੰ ਪੇਸ਼ ਕਰਨਗੇ ਤੇ ਬਾਕੀ ਆ ਹੁਣ ਇੱਕ ਤੀਸਰਾ ਪਰਚਾ ਭਾਨੇ ਸਿੱਧੂ ਤੇ ਹੋਰ ਕਰਤਾ ਇਹ ਤਾਂ ਬਈ ਹੋਣਾ ਹੀ ਆ ਇਹ ਤਾਂ ਤੁਸੀਂ ਮੈਂ ਤੁਹਾਨੂੰ 100 ਹੱਥ ਰੱਸਾ ਸਿਰੇ ਤੇ ਗੰਢ ਇੱਕ ਗੱਲ ਦੱਸਦਾ ਜਿਹੜੇ ਬੰਦੇ ਦੀ ਅੱਜ ਦੇ ਟਾਈਮ ਤੇ ਚੜ੍ਹਾਈ ਆ ਉਹ ਬੰਦੇ ਨੂੰ ਸਰਕਾਰ ਤੰਗ ਕਰੂਗੇ ਕਰੂਗੀ ਉਹ ਵੀ ਸਮਾਜ ਸੇਵਾ ਦੇ ਕੰਮਾਂ 'ਚ ਜੀਰੀ ਚੜ੍ਹਾਈ ਆ ਜਿਹੜਾ ਵੀ ਬੰਦਾ ਅਸੀਂ ਚਲੋ ਲੀਡਰ ਸਾਰੇ ਆਪਣੇ ਕੋਲ ਆਉਂਦੇ ਨੇ ਆਸਾਸ਼ਰਮ ਚਲਾਉਂਦੇ ਆ ਅਰ ਭਗਵਾਨ ਤੁਮਾਨ ਨੇ ਸਾਰਿਆਂ ਨਾਲੋਂ ਵੱਧ ਤੰਗ ਉਸ ਇਨਸਾਨ ਨੂੰ ਜ਼ਿਆਦਾ ਕੀਤਾ ਜਿਹੜਾ ਉਹਦਾ ਕਿਸੇ ਸਮੇਂ ਮਿੱਤਰ ਰਿਹਾ ਹੁੰਦਾ ਤੇ ਜਿਹੜਾ ਉਸ ਬੰਦੇ ਦਾ ਜਿਹਨੇ ਕਿਸੇ ਸਮੇਂ ਉਸ ਦੀ ਸਪੋਰਟ ਕੀਤੀ ਹੁੰਦੀ ਆ ਭਗਵਾਨ ਤੁਮਾਰੀ ਖੈਰ ਆਇਲਾ ਆੜੀ ਰਿਹਾ ਸਪੋਰਟ ਕੀਤੀ ਉਹਨੂੰ ਦੇਖੋ ਕਿੰਨਾ ਤੰਗ ਕਰਦਾ ਰਿਹਾ ਤੇ ਭਾਨਾ ਇਹਦਾ ਆੜੀ ਰਿਹਾ ਉਹਨੂੰ ਦੇਖ ਲਓ ਤੇ ਆਪਣਾ ਅਸੀਂ ਇਹਨੇ ਐਮਪੀ ਸੰਗਰੂਰ ਵੇਲੇ ਇੰਨੀ ਸਪੋਰਟ ਕਰੀ ਆ ਆਪਣਾ 20 ਲੱਖ ਖੇਡਾਂ ਤੇ ਲਾ ਕੇ ਉਹਨੂੰ ਸੱਦਿਆ 40 ਮਿੰਟ ਮੈਕ ਦਿੱਤਾ ਤੇ ਆਪਣਾ ਉਸ ਤੋਂ ਬਾਅਦ ਮੇਰੇ ਤੇ ਦੇਖ ਲਓ ਝੂਠਾ ਪਰਚਾ ਕਿਉਂਕਿ ਮੈਨੂੰ ਇਹਨਾਂ ਦਾ ਪਤਾ ਸੀ ਮੇਰੇ ਤੇ ਇਹਨਾਂ ਨੇ ਝੂਠੇ ਦੰਗਾ ਫਸਾਦ ਮਾਰੂ ਹਥਿਆਰ 153 153B ਸਾਰੇਆਂ ਲਾ ਕੇ ਝੂਠੀਆਂ ਸਾਨੂੰ ਜੇਲ੍ਹ ਭੇਜ ਤਾਂ ਪਿੱਛੋਂ ਪੁਲਿਸ ਨੇ ਲੁੱਟ ਕਰ ਲਈ ਸਾਰੇ ਆਸ਼ਰਮ ਚੋਂ ਪੈਸੇ ਲੁੱਟ ਲਏ ਕੈਮਰੇ ਪੱਟ ਕੇ ਲੈ ਗਈ ਪੁਲਿਸ ਕੈਮਰੇ ਪੱਟਣ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਯਾਰ ਕੈਮਰੇ ਕਿਹੜੇ ਫਿਰ ਤਲਾਸ਼ੀ ਸਾਰੇ ਕਿਤੇ ਲਈ ਕਿਹੜਾ ਸਰਚ ਵਾਰੰਟ ਸੀ ਕਿਹੜਾ ਆਪਾਂ ਯਾਰ ਦੰਗਾ ਕੀਤਾ ਸੀ ਯਾਰ ਕਿੱਡੇ ਗੱਤਵਾਦੀਆਂ ਫਿਰ ਬਈ ਕੈਮਰੇ ਪਟਕੇ ਸਾਡੀਆਂ ਤਿੰਨ ਕੋਹੜੀਆਂ ਨੂੰ ਜ਼ਹਿਰ ਪੋਈ ਸੋਚ ਸਕਦਾ ਕੋਈ ਇਹ ਬੰਦਾ ਭਗਵੰਤਮਾਨ ਨੂੰ ਮੰਨਦਾ ਬੇਈਮਾਨ ਆਕਾਰਪੁਰਖੇ ਕਰੇ ਇਹਨੂੰ ਸਹੀ ਸਲਾਮਤ ਪੁੱਤ ਪੁੱਤ ਜਾਂ ਧੀ ਮਹਾਰਾਸ਼ਟਰ ਦੇ ਵਸੇ ਦੀ ਮੰਨ ਦੀ ਮਰਾਦ ਪੂਰੀ ਕਰ ਦੇਣ ਭਗਵੰਤਮਾਨ ਦੇ ਮੰਨ ਦੀ ਮਰਾਦ ਪੂਰੀ ਕਰਨ ਜੇ ਉਹ ਪੁੱਤ ਚਾਹੁੰਦੇ ਨੇ ਉਹਨਾਂ ਨੂੰ ਪੁੱਤ ਦੇਣ ਜੇ ਉਹ ਧੀ ਦੇਣ ਉਹਨਾਂ ਨੂੰ ਧੀ ਦੇਣ ਤੇ ਪੂਰੇ ਤੰਦਰੁਸਤ ਦੇਣ ਉਹ ਵੱਡੀ ਹੋਵੇ ਵੱਡੀ ਹੋ ਕੇ ਆਪਣੇ ਪਿਓ ਦੇ ਕਾਰਨਾਮੇ ਸੁਣੇ ਤੇ ਫੇਰ ਭਗਵਾਨ ਤੁਮਾਨੂੰ ਪਤਾ ਲੱਗੂਗਾ ਵੀ ਉਹ ਹੱਤਾਂ ਹੋਇਆ ਸੀ ਅੰਮ੍ਰਿਤਪਾਲ ਦੇ ਵਿਆਹ ਨੂੰ ਠੀਕ ਹੈ ਵਿਆਹ ਤੇਰਾ ਵੀ ਹੋਇਆ ਤੁਸੀਂ ਦੇਖ ਲਓ ਕਿੰਨੀ ਖੁਸ਼ੀ ਨਾਲ ਦੱਸ ਰਹੇ ਹੋ ਵੀ ਸਾਡੇ ਘਰੇ ਖੁਸ਼ਕ abrੀਆਂ ਆਉਣੀ ਆ ਉਹ ਬੰਦਾ ਹਫਤੇ ਤੋਂ ਬਾਅਦ ਤੁਸੀਂ ਉਹਤੇ ਯਾਰ ਕਿਹੜੀ ਕਾਰਵਾਈ ਬਣਦੀ ਸੀ ਅੰਮ੍ਰਿਤਪਾਲ ਦੇ ਕੀ ਤੋਪ ਫੜੀ ਆ ਕੀ ਨਾਜਾਇਜ਼ ਸਾਲ ਤਾਂ ਫੜੀਆਂ ਨੇ ਕੀ ਬੰਬ ਫੜੇ ਨੇ ਉਹ ਬੰਦੇ ਤੇ ਜੇ ਕੋਈ ਧਾਰਾ ਬਣਦੀ ਸੀ ਤਾਂ ਬਣਦੀ ਸੀ ਕੇਵਲ ਉਹ ਜਿਹੜਾ ਕਿੱਥੇ ਹੋਇਆ ਸੀ ਇਨਸੀਡੈਂਟ ਅਜਨਾਲੀ ਅਜਨਾਲਾ ਇਹ ਕਾਂਢ ਦੇ ਉਹਦੇ ਵਿੱਚ ਵੱਧ ਤੋਂ ਵੱਧ 452 ਵੱਧ ਤੋਂ ਵੱਧ 153 ਇਹ ਵੱਧ ਤੋਂ ਵੱਧ 307 ਇੱਕ ਦੂਜਾ ਵੱਧ ਤਾਂ ਕੋਈ ਧਾਰਾ ਨਹੀਂ ਬਣਦੀ ਉਹ ਪ੍ਰਧਾਨ ਮੰਤਰੀ ਬਾਜੇ ਕੇ ਉਹ ਵਿਚਾਰਾ ਸਿਧਰਾਜਾ ਬੰਦਾ ਲੈ ਉਸ ਬੰਦੇ ਤੋਂ ਅਮਿਤ ਸ਼ਾਹ ਤੇ મોદી ਨੂੰ ਖਤਰਾ ਹੈ ਕਿਦਦਰ ਇਹਦਾ ਅੰਨੀ ਪੀਂਦੀ ਆ ਤੇ ਕੁੱਤੇ ਚੱਟਦੇ ਨੇ ਭਗਵੰਤ ਮਾਨ ਦੇ ਸੱਚੇ ਪਾਸ਼ਾ ਮਨ ਦੀ ਮਰਜ਼ੀ ਪੂਰੀ ਕਰ ਦੇ ਜੀ ਤੁਹਾਨੂੰ ਧੀ ਪਤ ਤੋ ਦਵੇ ਤੇ ਸਹੀ ਸਲਾਮਤ ਦਵੇ ਵੱਡਾ ਹੋ ਕੇ ਜਿਵੇਂ ਨਮੋਸ਼ੀਓ ਨੂੰ ਚਲਣੀ ਪੈਣੀ ਆ ਨਾ ਉਹ ਭਗਵੰਤ ਮਾਨ ਤੈਨੂੰ ਯਾਦ ਆਊਗੀ ਮੰਜੇ ਤੇ ਪਏ ਨੂੰ ਗੱਲ ਵੀ ਤੂੰ ਕਿਵੇਂ ਲੋਕਾਂ ਦੇ ਨਜਾਇਜ਼ ਹੁਣ ਆਪਾਂ ਇੰਨਾ ਕੁ ਬੋਲੇ ਆ ਆਪਣੇ ਤੇ ਪਰਚਾ ਤੇ ਬਾਕੀ ਇਹੀ ਆ ਵੀ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ ਲੋਕ ਭਈ ਇਹ ਕਹਿੰਦੇ ਨੇ ਇਹ ਬੰਦਾ ਰਾਜਨੀਤੀ ਕਰ ਰਿਹਾ ਹੈ ਐਂ ਕਰ ਰਿਹਾ ਹੈ ਬਈ ਕਰੇ ਰਾਜਨੀਤੀ ਅਗਲਾ ਕਿਉਂ ਨਾ ਕਰੇ ਯਾਰ ਹੁਣ ਮੰਨ ਲਓ ਮੇਰੇ ਦੀ ਲਾ ਲਓ ਯਾਰ ਮੈਨੂੰ ਕਿਉਂ ਨਹੀਂ ਹੱਕ ਰਾਜਨੀਤੀ ਕਰਨ ਦਾ ਬਈ ਕਿਉਂ ਨਹੀਂ ਕਰਾਂਗੇ ਅਸੀਂ ਸਾਡੇ ਗੁਰੂ ਦਾ ਸਿਧਾਂਤ ਅਮੀਰੀ ਤੇ ਪੀੜੀ ਦਾ ਅਸੀਂ ਕਿਉਂ ਨਹੀਂ ਕਰਾਂਗੇ ਵੋਟਾਂ ਦੀ ਗੱਲ ਅਸੀਂ ਖੜਾਂਗੇ ਵੀ ਅਸੀਂ ਲੜਾਂਗੇ ਵੀ ਬੱਕਰੀ ਗੱਲ ਹੈ ਵੀ ਮੇਰਾ ਤਾਂ ਸਾਲਾ ਸਭ ਤੋਂ ਮਿੰਤਾ ਔਖਾ ਕੰਮ ਹੀ ਵੋਟਾਂ ਦੇ ਖੜਾ ਹੋਣਾ ਲੱਗਦਾ ਪਰ ਜੇ ਕੋਈ ਕਹਿਣਾ ਹੁੰਦਾ ਵੀ ਰਾਜਨੀਤੀ ਕਰਦੇ ਨੇ ਕਿ ਹਾਂ ਯਾਰ ਕਰਦੇ ਆ ਰਾਜਨੀਤੀ ਹੁਣ ਦੀਪ ਸਿੱਧੂ ਨੂੰ ਕਹਿੰਦੇ ਨੇ ਉਹ ਰਾਜਨੀਤੀ ਲਈ ਉਹ ਕਰ ਰਿਹਾ ਸੀ ਹਾਂ ਯਾਰ ਅਗਲਾ ਕਰ ਰਿਆਂ ਦੀ ਰਾਜਨੀਤੀ ਲਈ ਕੋਈ ਮਾੜੀ ਗੱਲ ਕੋਈ ਰਾਜਨੀਤੀ ਲਈ ਗੱਲ ਕਰਨੀ ਕੋਈ ਮਾੜੀ ਗੱਲ ਸਾਡੇ ਗੁਰੂ ਦਾ ਸਿਧਾਂਤ ਮੀਰੀ ਤੇ ਪੀਰੀ ਦਾ ਸਾਨੂੰ ਧਰਮ ਤੇ ਸਿਆਸਤ ਦੋਨੇ ਆਪਣੇ ਹੱਥ ਚ ਲੈ ਕੇ ਚੱਲਣੀਆਂ ਪੈਣੀਆਂ ਇਸ ਕਰਕੇ ਭਗਵੰਤ ਮਾਨ ਹਾਂ ਸਿਆਸਤ ਕਰੋ ਉਹ ਸਿਆਸਤ ਕਰੋ ਜਿਹਦੇ ਵਿੱਚ ਤੁਹਾਡਾ ਮੁੱਖ ਹਰਮੰਦਰ ਸਾਹਿਬ ਵਾਲ ਨੂੰ ਜਿਹਦੇ ਵਿੱਚ ਤੁਹਾਡੀ ਪਿੱਠ ਦਿੱਲੀ ਵਾਲ ਨੂੰ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਮਹਾਰਾਜਾ ਹਰਮੰਦਰ ਸਾਹਿਬ ਕਿੰਨੇ ਨੂੰ ਮੁੱਖ ਪਿੱਠ ਦਿੱਲੀ ਵੱਲ ਨੂੰ ਆਪ ਭਗਵੰਤ ਮਾਨ ਵਰਗੇ ਤਾਂ ਇੱਥੇ ਲੱਖਾਂ ਹੀ ਆਉਣਗੇ ਲੱਖਾਂ ਹੀ ਜਾਣਗੇ ਰਾਜ ਹੋਵੇ ਤਾਂ ਥੋੜਾ ਸਿੱਖੋ ਥੋੜਾ ਹਾਲੀ ਖਾਲਸਾ ਰਾਜ ਤੋਂ ਬਿਨ ਖਾਲਿਸਤਾਨ ਚਾਹੇ ਨਾ ਬਣੇ ਜਿੰਨਾ ਚਿਰ ਤੁਹਾਡੇ ਨਾ ਸਾਰਾ ਸਿਸਟਮ ਖਾਲਸਾ ਰਾਜ ਦੇ ਕਨਸੈਪਟ ਨੂੰ ਨਹੀਂ ਸਮਝਦੇ ਉਸ ਅਨੁਸਾਰ ਨਹੀਂ ਤੁਸੀਂ ਰਾਜ ਚਲਾਉਂਦੇ ਉਹਨਾਂ ਚਿਰ ਤੁਹਾਡਾ ਛਟਕਾਰਾ ਨਹੀਂ ਤੁਸੀਂ ਕੁੱਟ ਵੀ ਥਾਣੀਆਂ ਪਰਚੇ ਵੀ ਕਰਾਉਣੇ ਨੇ ਤੁਸੀਂ ਨੇ ਆਪਦੀ ਚਾਰੇ ਪਾਸਿਓਂ ਘਾਟਾ ਖਾਣਾ ਲੋਕੋ ਇਹ ਇਹੀ ਜੀ ਸਰਕਾਰ ਆਵਾ ਦੇ ਪਾਰਟੀ ਕੌਣ ਚੁੱਕਦੀ ਮਾਫੀ ਜੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਵਿੰਦਰ ਪੀਪਲ ਨੂੰ ਸਲੂਟ ਆ ਜੀ